ਐਡਵਾਂਸ ਹੁੰਦੇ ਆ?
ਐਡਵਾਂਸ ਹੀ ਆਰਡਰ ਹੁੰਦੇ ਆ। ਇਹ ਵੀ ਆਰਡਰ ਤੇ ਤਿਆਰ ਹੋਇਆ ਅਠਾਰਾਂ ਸੱਤ, ਇਹ ਗੁਰਦਾਸਪੁਰ ਏਰੀਆ 'ਚ ਜਾਣਾ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਗੁਰਦਾਸਪੁਰ ਤੋਂ ਆਏ ਜੀ। ਇੱਕ ਨੰਬਰ ਕੰਮ ਆ ਜੀ, ਜਿੱਦਾਂ ਬਾਈ ਨੇ ਕਿਹਾ ਉੱਦਾਂ ਹੀ ਬਣਾ ਕੇ ਦਿੱਤਾ ਜੀ।
ਇਹਦਾ ਦੇਖੋ ਜੀ, ਗਾਟਾ ਵੀ ਦਸ ਇੰਚੀ ਆ, ਚਾਸੀ ਵੀ ਦਸ ਇੰਚੀ ਆ, ਛੇ ਇੰਚੀ ਹਿੱਸਾ ਜੀ ਗੋਲ, ਐਕਸਲ ਐਕਸਲ ਜਿਹੜਾ ਗੋਲ ਆ, ਦਸ ਨਟੀ ਹੱਬਾਂ ਨੇ ਜੀ।
ਗੋਲ। ਹਾਂ, ਠੀਕ
ਪੂਰਾ ਬੈੱਡ ਫੈਂਸੀ ਆ, ਸਾਰੀ ਜਿੰਨੀ ਅਸੈਸਰੀ ਲੱਗੀ ਆ ਲੇਜ਼ਰ ਕਟਿੰਗ ਚ ਆ ਜੀ ਇਹ।
ਠੀਕ ਹੈ ਜੀ।
ਲਾਈਟਾਂ ਦੀਆਂ ਪੱਤੀਆਂ ਵੀ ਕਈ ਸਿੰਪਲ ਲਾ ਦਿੰਦੇ ਨੇ, ਆਪਾਂ ਉਹ ਵੀ ਲੇਜ਼ਰ ਕਟਿੰਗ ਵਾਲੀ ਹੀ ਲਾਉਂਦੇ ਆ। ਪੇਂਟ ਤੋਂ ਪਹਿਲਾਂ ਵੀ ਅਗਲਾ ਟਰਾਲਾ ਦਿਖਾ ਦਿੰਦੇ ਆ ਆਪਾਂ, ਬਾਈਆਂ ਨੂੰ ਵੀ ਪੇਂਟ ਤੋਂ ਪਹਿਲਾਂ ਟਰਾਲਾ ਦਿਖਾਤਾ ਸੀ। ਕਈ ਕੀ ਕਰਦੇ ਨੇ, ਪੇਂਟ ਤੋਂ ਬਾਅਦ ਦਿਖਾਉਂਦੇ ਨੇ ਪਟੀਨ ਭਰ ਕੇ, ਚਲੋ ਜੀ ਸਫਾਈ ਦੇਤੀ।
ਠੀਕ, ਹਾਂਜੀ ਹਾਂਜੀ।
ਹਾਂ ਜੀ ਹਾਂ, ਇਹ ਸਾਰਾ ਲੇਜ਼ਰ ਕਟਿੰਗ 'ਚ ਕੱਲਾ ਕੱਲਾ ਅੱਖਰ ਕਟਾ ਕੇ ਫਿਰ ਲਵਾਇਆ, ਬਾਈਆਂ ਨੇ ਲਿਖਵਾਇਆ ਚੀਮਾ ਫਾਰਮ ਜੀ ਆਪਾਂ।
ਤੇ ਇਹਨਾਂ ਨੇ ਫਿਰ ਸੇਮ ਉਹ ਜੋ ਸਾਨੂੰ ਬਾਹਰ ਬਾਨਵੇਂ ਰੁਪਏ ਮਾਲ ਮਿਲਦਾ ਸੀ, ਇੱਥੇ ਸਾਨੂੰ ਇਹਨਾਂ ਨੇ ਛਿਆਸੀ ਰੁਪਏ ਦੇ ਹਿਸਾਬ ਨਾਲ ਤੋਲ ਕੇ,
ਛਿਆਸੀ ਰੁਪਏ ਦੇ ਹਿਸਾਬ ਨਾਲ ਪ੍ਰੋਵਾਈਡ ਕਰਤਾ।
ਹਾਂਜੀ, ਛਿਆਸੀ ਰੁਪਏ ਦੇ ਹਿਸਾਬ ਨਾਲ ਸਾਨੂੰ ਪ੍ਰੋਵਾਈਡ ਕੀਤਾ ਜੀ।
ਇਹ ਮੋਗੇ ਮੋਗੇ ਕੋਲ ਪਿੰਡ ਆ ਬਾਈਆਂ ਦਾ, ਮਿੱਟੀ ਵਾਸਤੇ ਸਪੈਸ਼ਲ ਤਿਆਰ ਹੋਇਆ ਜੀ।
ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਪਹੁੰਚੇ ਹਾਂ ਕਕਰਾਲਾ ਭਾਈਕਾ ਤੇ ਨਾਲ ਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੈ ਭਰਾ?
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਹੋ ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ?
ਚੜ੍ਹਦੀ ਕਲਾ।
ਹਾਂਜੀ ਹਾਂ,
ਤੇ ਬਾਈ ਦਾ ਟਰਾਲਿਆਂ ਦਾ ਕੰਮ ਹੈ। ਤੇ ਬਾਈ ਕਿੰਨਾ ਚਿਰ ਪੁਰਾਣਾ ਕੰਮ ਹੈ?
ਆਪਣਾ ਹੈਗਾ ਜੀ ਦੋ ਸਾਲ ਪੁਰਾਣਾ ਕੰਮ।
ਦੋ ਸਾਲ ਪੁਰਾਣਾ ਕੰਮ।
ਹਾਂ, ਦੋ ਸਾਲ ਹੋ ਗਏ ਆਪਾਂ ਨੂੰ ਕੰਮ ਕਰਦੇ ਨੂੰ।
ਠੀਕ ਹੈ ਜੀ।
ਆਪਣੇ ਕੋਲ ਤਕਰੀਬ ਵੀ ਆਰਡਰ ਐਡਵਾਂਸ ਹੀ ਹੁੰਦੇ ਆ, ਐਡਵਾਂਸ ਹੀ ਆਰਡਰ ਹੁੰਦੇ ਆ।
ਐਡਵਾਂਸ ਹੁੰਦੇ ਆ?
ਇਹ ਵੀ ਆਰਡਰ ਤੇ ਤਿਆਰ ਹੋਇਆ ਅਠਾਰਾਂ ਸੱਤ, ਇਹ ਗੁਰਦਾਸਪੁਰ ਏਰੀਆ 'ਚ ਜਾਣਾ ਜੀ।
ਅਠਾਰਾਂ ਸੱਤ।
ਹਾਂਜੀ ਹਾਂ, ਗੁਰਦਾਸਪੁਰ ਏਰੀਆ 'ਚ ਜਾਣਾ ਤੇ ਬਾਈ ਆਪ ਲੈਣ ਆਏ ਹੋਏ ਨੇ ਅੱਜ ਆਪਣੇ ਕੋਲ।
ਠੀਕ ਹੈ, ਗੁਰਦਾਸਪੁਰ ਏਰੀਏ 'ਚ। ਠੀਕ ਹੈ ਜੀ।
ਤੇ ਬਾਈ ਆਪਣੇ ਕੋਲ ਦੋ ਵਾਰੀ ਪਹਿਲਾਂ ਵੀ ਆ ਗਏ, ਪਹਿਲਾਂ ਵੀ ਦੋ ਵਾਰੀ ਆ ਗਏ ਆਪਾਂ ਨੂੰ, ਆਪਣੇ ਆਪ ਆ ਕੇ ਬਾਈ ਸਾਈ ਦੇ ਕੇ ਗਏ ਸੀ।
ਪਹਿਲਾਂ ਵੀ ਆਏ ਨੇ? ਠੀਕ ਹੈ।
ਆਏ ਕਿਸੇ ਹੋਰ ਕੋਲ ਸੀਗੇ ਤੇ ਉਹਨਾਂ ਦਾ ਰੇਟ ਉਹਨਾਂ ਨੂੰ ਬਾਈਆਂ ਨੂੰ ਸਹੀ ਨਹੀਂ ਲੱਗਿਆ ਤੇ ਆਪਣੇ ਨਾਲ ਗੱਲ ਕਰੀ ਬਾਈਆਂ ਨੇ ਇੱਕ ਦੋ ਵਾਰ, ਆਉਣ ਸਾਰ ਆਪਣੇ ਨਾਲ ਫਿਕਸ ਹੋ ਗਿਆ ਜੀ।
ਹਾਂਜੀ। ਤੁਹਾਡੇ ਨਾਲ ਜਾਣੀ ਕਿ ਰੇਟ ਫਿਕਸ ਹੋ ਗਿਆ।
ਆਪਣੇ ਮੈਂ ਗਿਆ ਹੋਇਆ ਸੀ ਉਸ ਟਾਈਮ, ਮੁੰਡਾ ਸੀਗਾ ਉਰੇ, ਬਾਈ ਆਪਣੇ ਲਈ ਅੱਧਾ ਘੰਟਾ ਬੈਠੇ ਵੀ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੁਹਾਡੇ
ਤੇ ਟਰਾਲਾ ਕਿੱਥੋਂ ਤੱਕ ਤਿਆਰ ਕਰ ਦਿੰਦੇ ਹੋ? ਕੈ ਫੁੱਟਾ ਤਿਆਰ ਕਰ ਦਿੰਦੇ ਹੋ? ਕਿੰਨੇ ਫੁੱਟ ਤੋਂ ਸਟਾਰਟ ਹੁੰਦਾ?
ਆਪਾਂ ਮੈਕਸੀਮਮ ਬਾਈ ਫੁੱਟ ਤੱਕ ਤਿਆਰ ਕਰਦੇ ਹਾਂ ਜੀ ਲਾਸਟ, ਦਸ ਤੋਂ ਲੈ ਕੇ ਬਾਈ ਫੁੱਟ ਤੱਕ, ਜਿਹੋ ਜਿਹਾ ਮਰਜ਼ੀ ਸਾਈਜ਼, ਜਿਵੇਂ ਦਾ ਮਰਜ਼ੀ ਅਗਲਾ ਤਿਆਰ ਕਰਾ ਲੇ।
ਠੀਕ ਹੈ।
ਟਾਟਾ ਦਾ ਕਵੇ ਟਾਟਾ ਦਾ ਤਿਆਰ ਕਰ ਦਾਂਗੇ, ਐਮ ਸੀ ਦਾ ਕਵੇ ਐਮ ਸੀ ਦਾ ਤਿਆਰ ਕਰ।
ਠੀਕ ਠੀਕ ਹੈ ਜੀ। ਤੇ ਹੁਣ ਬਾਈਆਂ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ ਜੇ ਆਏ ਨੇ ਐਡੀ ਦੂਰੋਂ।
ਹਾਂ ਹਾਂ, ਬਾਈ ਆਏ ਨੇ ਗੁਰਦਾਸਪੁਰ ਤੋਂ, ਤੁਸੀਂ ਇਹਨਾਂ ਨਾਲ ਗੱਲ ਕਰੋ, ਇਹ ਆਪਣੇ ਆਪ ਹੀ ਦੱਸ ਦੇਣਗੇ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਬਾਈ ਜੀ, ਕਿੱਦਾਂ ਲੱਗਿਆ ਬਾਈ ਦਾ ਕੰਮ?
ਬਹੁਤ ਸੋਹਣਾ ਵਧੀਆ ਕੰਮ ਆ ਜੀ।
ਅੱਛਾ ਜੀ। ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਗੁਰਦਾਸਪੁਰ ਤੋਂ ਆਏ ਜੀ।
ਠੀਕ ਹੈ ਜੀ, ਬਹੁਤ ਦੂਰ ਪੈ ਗਿਆ ਨਾ।
ਹਾਂਜੀ।
ਟਰਾਲਾ ਕਿੱਦਾਂ ਲੱਗਿਆ ਤੁਹਾਨੂੰ ਇਹ ਤਿਆਰ ਕੀਤਾ?
ਨਹੀਂ, ਟਰਾਲਾ ਸੋਹਣਾ ਬਣਿਆ, ਸੋਹਣਾ ਬਣਿਆ।
ਸੋਹਣਾ ਬਣਿਆ, ਇੱਕ ਨੰਬਰ ਕੰਮ ਹੈ।
ਇੱਕ ਨੰਬਰ ਕੰਮ ਆ ਜੀ, ਜਿੱਦਾਂ ਬਾਈ ਨੇ ਕਿਹਾ ਉੱਦਾਂ ਹੀ ਬਣਾ ਕੇ ਦਿੱਤਾ ਜੀ।
ਠੀਕ, ਬਹੁਤ ਬਹੁਤ ਧੰਨਵਾਦ ਬਾਈ ਜੀ। ਆਪਾਂ ਟਰਾਲੇ ਕਣੀ ਝਾਤ ਮਰਵਾਉਣੇ ਆ, ਬਾਈ ਦੱਸੀ ਕਰਾ ਇਹਦੇ ਬਾਰੇ।
ਇਹਦਾ ਦੇਖੋ ਜੀ, ਗਾਟਾ ਵੀ ਦਸ ਇੰਚੀ ਆ, ਚਾਸੀ ਵੀ ਦਸ ਇੰਚੀ ਆ, ਛੇ ਇੰਚੀ ਹਿੱਸਾ ਜੀ ਗੋਲ, ਐਕਸਲ ਐਕਸਲ ਜਿਹੜਾ ਗੋਲ ਆ, ਦਸ ਨਟੀ ਹੱਬਾਂ ਨੇ ਜੀ ਇਹਦੀਆਂ।
ਠੀਕ ਹੈ ਜੀ। ਗੋਲ। ਹਾਂ, ਦਸ ਨਟੀ ਹੱਬਾਂ ਨੇ।
ਹਾਂਜੀ ਹਾਂ, ਤੇ ਇਹ ਪੂਰਾ ਫੈਂਸੀ ਹੈ ਜੀ, ਫੁੱਲ ਲਾਈਟਿੰਗ ਵੀ ਪੂਰੀ ਆ, ਵੀਲ ਕੱਪ ਵਗੈਰਾ, ਨਵੇਂ ਟਾਇਰ ਨੇ ਜੀ, ਚੌਕੜਾ ਹੀ ਨਵਾਂ।
ਠੀਕ ਹੈ ਜੀ। ਨਵੇਂ ਟਾਇਰ, ਚੌਕੜਾ ਨਵਾਂ।
ਹਾਂਜੀ ਹਾਂ।
ਠੀਕ ਹੈ। ਆ ਪੌੜੀ ਪੂੜੀ ਵੀ ਲਾਤੀ ਹਨਾ ਤਾਂ ਚੜਨ ਨੂੰ, ਡਬਲ ਪੌੜੀ ਲਾਤੀ ਹਨਾ।
ਪੌੜੀ ਡਬਲ ਪੌੜੀ ਆ ਜੀ, ਉੱਪਰ ਲੇਜ਼ਰ ਵਾਲੀ ਪੌੜੀ ਆ ਗਲਾਈ 'ਚ, ਤੇ ਇਹ ਆਪਣੀ ਬਣਾ ਕੇ ਲਾਈ ਹੈ ਜੀ।
ਠੀਕ ਹੈ, ਗਲਾਈ ਚ ਆ ਆ ਕਾਚ ਲੇਜ਼ਰ ਕਟਿੰਗ ਚ ਕਰਦੇ ਹੁੰਦੇ ਹੋ?
ਇਹ ਸਾਰਾ ਲੇਜ਼ਰ ਕਟਿੰਗ 'ਚ ਹੁੰਦਾ ਜੀ, ਪੂਰਾ ਬੈੱਡ ਫੈਂਸੀ ਆ, ਸਾਰੀ ਜਿੰਨੀ ਅਸੈਸਰੀ ਲੱਗੀ ਆ ਲੇਜ਼ਰ ਕਟਿੰਗ 'ਚ ਆ ਜੀ ਇਹ।
ਠੀਕ ਹੈ, ਠੀਕ ਹੈ ਜੀ।
ਲਾਈਟਾਂ ਦੀਆਂ ਪੱਤੀਆਂ ਵੀ ਕਈ ਸਿੰਪਲ ਲਾ ਦਿੰਦੇ ਨੇ, ਆਪਾਂ ਉਹ ਵੀ ਲੇਜ਼ਰ ਕਟਿੰਗ ਵਾਲੀ ਹੀ ਲਾਉਂਦੇ ਆ।
ਲੇਜ਼ਰ ਕਟਿੰਗ ਵਾਲੀਆਂ।
ਹਾਂ ਜੀ ਹਾਂ।
ਠੀਕ ਹੈ। ਟਰਾਲਾ ਤੁਸੀਂ ਮਿੱਤਰੋ ਦੇਖ ਸਕਦੇ ਹੋ, ਆਹ ਵੀ ਤੁਸੀਂ ਪੂਰਾ ਸੌਂਕਿਆ ਪਾਇਆ ਹੋਇਆ ਨਾ।
ਪੂਰਾ ਜੋ ਜੋ ਅਗਲਾ ਗਾਹਕ ਆਪਾਂ ਨੂੰ ਲਿਖਾ ਕੇ ਜਾਂਦਾ ਜੀ, ਆਪਾਂ ਕੱਲੀ ਕੱਲੀ ਚੀਜ਼ ਅਗਲੇ ਦੀ ਪੇਂਟ ਤੋਂ ਪਹਿਲਾਂ ਵੀ ਅਗਲਾ ਟਰਾਲਾ ਦਿਖਾ ਦਿੰਦੇ ਹਾਂ। ਆਪਾਂ ਬਾਈਆਂ ਨੂੰ ਵੀ ਪੇਂਟ ਤੋਂ ਪਹਿਲਾਂ ਟਰਾਲਾ ਦਿਖਾਤਾ ਸੀ। ਕਈ ਕੀ ਕਰਦੇ ਨੇ, ਪੇਂਟ ਤੋਂ ਬਾਅਦ ਦਿਖਾਉਂਦੇ ਨੇ ਪਟੀਨ ਭਰ ਕੇ, ਚਲੋ ਜੀ ਸਫਾਈ ਦੇਤੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਬਾਈ ਆਪਣਾ ਟਰਾਲਾ ਪੇਂਟ ਤੋਂ ਨਹੀਂ ਭਰੀ ਨਹੀਂ ਹੋਈ।
ਇਹ ਚ ਜਾਣੀ ਕਿ ਪੰਟੀਨ ਪੰਟੂਨ ਨਹੀਂ ਭਰੀ। ਠੀਕ ਹੈ,
ਬਾਈਆਂ ਨੂੰ ਆਪਾਂ ਪੇਂਟ ਤੋਂ ਪਹਿਲਾਂ ਵੀ ਟਰਾਲਾ ਦਿਖਾਇਆ, ਇਸੇ ਕਰਕੇ ਦਿਖਾਇਆ।
ਠੀਕ ਹੈ, ਹਾਂਜੀ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਇਹ ਗੁਰਦਾਸਪੁਰ ਜਾਣਾ ਜੀ, ਉਹ ਵੀ ਆਪਣਾ ਆਰਡਰ ਦਾ, ਉਹ ਮੋਗੇ ਜਾਣਾ ਜੀ, ਗਿਆਰਾਂ ਸਾਢੇ ਛੇ ਮਿੱਟੀ ਵਾਲਾ।
ਇਹਦੇ ਵਿੱਚ ਵੀ ਤਬਦੀਲੀ ਕਰਤੀ। ਆਹ ਸਕੂਟਰ ਕਲੱਚ ਲੌਕ ਕਿਵੇਂ ਲਾਤਾ?
ਇਹ ਬਾਈਆਂ ਦੀ ਡਿਮਾਂਡ ਸੀ ਵੀ ਕਲੱਚ ਲੋਕ ਚਾਹੀਦਾ ਆਪਾਂ ਨੂੰ।
ਕਲੱਚ ਲੌਕ
ਹਾਂ, ਇਹ ਡਾਲਾ ਦੋ ਤੇ ਦੋ ਸਾਈਡ ਵਾਲਾ, ਉੱਪਰ ਨੀਚੇ ਵਾਲਾ ਜੀ।
ਉੱਪਰ ਨੀਚੇ ਵਾਲਾ, ਤੇ ਨਾਲ ਇਹਦੇ ਪੱਤੀ ਵੀ ਦੇਤੀ ਹਨਾ।
ਹਾਂ ਜੀ ਹਾਂ। ਇਹ ਡਾਲਾ ਫਿਰ ਗੰਨੇ ਤੇ ਚੱਲਣੀ ਹੈ ਜੀ, ਗੰਨੇ ਤੇ ਤੁਹਾਨੂੰ ਪਤਾ ਬਗੈਰ ਪੱਤੀ ਤੋਂ ਤਾਂ ਟਰਾਲਾ ਚੱਲਣਾ ਨਹੀਂ।
ਹਾਂਜੀ, ਨਾਲ ਪੱਤੀ ਵੀ ਦੇਤੀ।
ਹਾਂ ਜੀ ਹਾਂ।
ਇੱਕ ਆਹ ਚੀਜ਼ ਜੁਗਾੜ ਥੱਲੇ ਕੀ ਲਾ ਰੱਖਿਆ ਬਾਈ?
ਇਹ ਰੀਲਾਂ ਨੇ ਜੀ ਰੱਸਾ ਇਕੱਠਾ ਕਰਨ ਵਾਸਤੇ, ਨਹੀਂ ਤੇ ਆਪਾਂ ਨੂੰ ਦੂਜੀ ਤਰ੍ਹਾਂ ਇਕੱਠਾ ਕਰਨਾ ਪੈਂਦਾ।
ਠੀਕ
ਹੁਣ ਇਹ ਰੀਲਾਂ ਤੇ ਹੀ ਰੱਸਾ ਇਕੱਠਾ ਹੋ ਜਾਇਆ ਕਰੂਗਾ, ਰੱਸੇ ਦੀ ਕੋਈ ਦਿੱਕਤ ਨਹੀਂ, ਜਦ ਮਰਜ਼ੀ ਖੋਲੋ ਤੇ ਆਪਦਾ ਬੰਨੋ ਜੀ।
ਠੀਕ ਹੈ ਜੀ। ਤੇ ਹੁਣ ਜੇ ਵਿੱਚ ਗੱਲ ਕਰੀਏ ਆਪਾਂ ਵੀ ਚੱਲਦੀ, ਵਿੱਚ ਕਿਹੜੀ ਫਰਸ਼ ਲਾਈ ਆ ਤੁਸੀਂ ਇਹਦੇ?
ਇਹ ਚ ਛੇ ਐਮ ਐਮ ਦਾ ਫਰਸ਼ ਹੈ ਜੀ ਟਾਟਾ ਬਗਾਰੋ ਦਾ।
ਟਾਟਾ ਦਾ।
ਹਾਂ ਜੀ ਹਾਂ।
ਠੀਕ ਹੈ। ਤੇ ਸਾਈਡ ਕਹਿ ਗਏ ਜੈ।
ਸਾਈਡ ਦਸ ਗੇਜ ਆ ਜੀ ਇਹਦੀ, ਕਈ ਬਾਰਾਂ ਵੀ ਲਾਈ ਜਾਂਦੇ ਆ, ਪਰ ਆਪਾਂ ਜਿਵੇਂ ਬਾਈਆਂ ਨੇ ਲਿਖਾਇਆ ਸੀ ਦਸ ਹੀ ਲਿਖਾਈ ਸੀ, ਦਸ ਹੀ ਲਾ ਕੇ ਦਿੱਤੀ ਆ।
ਠੀਕ ਹੈ, ਸਾਈਡ ਦਸ ਗੇਜ ਲੱਗ ਗਈ।
ਹਾਂ ਜੀ ਹਾਂ, ਹਾਂ ਜੀ ਹਾਂ।
ਠੀਕ ਹੈ। ਤੇ ਆ ਵੀ ਕਟਿੰਗ ਨਾਲ ਹੀ ਹੋਇਆ ਕੋਈ?
ਹਾਂ ਜੀ ਹਾਂ। ਇਹ ਸਾਰਾ ਲੇਜ਼ਰ ਕਟਿੰਗ 'ਚ ਕੱਲਾ ਕੱਲਾ ਅੱਖਰ ਕਟਾ ਕੇ ਫਿਰ ਲਵਾਇਆ, ਬਾਈਆਂ ਨੇ ਲਿਖਵਾਇਆ ਚੀਮਾ ਫਾਰਮ ਜੀ ਆਪਾਂ ਤੋਂ।
ਠੀਕ ਹੈ। ਚੀਮਾ ਫਾਰਮ, ਚੀਮਾ ਫਾਰਮ ਗੋਤ ਲਿਖਿਆ ਲਿਆ ਬਾਈਆਂ ਨੇ ਮਗਰ।
ਬਾਈਆਂ ਦਾ ਗੋਤ ਆ ਚੀਮਾ। ਹਾਂ
ਤੇ ਟਰਾਲਾ ਦਿਖਾ ਦਿੰਦੇ ਆ, ਇਹਦੀ ਵੀ ਮਜ਼ਬੂਤੀ ਜ਼ਿਆਦੇ ਹੋ ਗਈ ਹਨਾ।
ਹਾਂ, ਇਹਦੇ ਨਾਲ ਡਬਲ ਮਜ਼ਬੂਤੀ ਹੋ ਗਈ, ਇੱਕ ਤਾਂ ਇਹਦੀ ਹੋ ਗਈ ਜੀ, ਦੂਸਰਾ ਇੱਥੇ ਪਿੰਨ ਪੈ ਜਾਣਾ ਜੀ।
ਹਾਂਜੀ, ਇੱਥੇ ਪਿੰਨ ਇਹ ਅੰਦਰ ਨੂੰ ਵਰ ਜਾਂਦਾ ਹੈ,
ਹਾਂ ਜੀ ਹਾਂ। ਹਾਂ, ਇੱਥੋਂ ਸਿੱਧਾ ਪਿੰਨ ਪੈ ਜਾਊਗਾ ਜੀ, ਪਰਲੀ ਸਾਈਡ ਦੇ ਲੰਚ ਪਿੰਨ ਪੈ ਜਾਊਗੀ।
ਲੰਚ ਪਿੰਨ।
ਹਾਂ ਜੀ ਹਾਂ।
ਠੀਕ ਹੈ, ਇਹ ਵੀ ਮਜ਼ਬੂਤੀ ਕਰਤੀ, ਕਿਆ ਬਾਤ ਹੈ। ਤੇ ਟਰਾਲਾ ਚੈੱਕ ਕਰ ਸਕਦੇ ਹੋ। ਹੁਣ ਜੇ ਆ ਮੰਜਾ ਕਰੀਏ ਗੱਲ, ਮੰਜਾ ਘਰੇ ਬੁਣਨਗੇ ਬਾਈ ਜਾ ਕੇ?
ਇਹ ਮੰਜਾ ਵੈਸੇ ਤਾਂ ਆਪਾਂ ਭਰਾ ਦਿੰਦੇ ਹੁੰਦੇ ਆ ਜੀ, ਉਹ ਟਾਈਮ ਜ਼ਿਆਦਾ ਹੋ ਗਿਆ, ਨਹੀਂ ਤੇ ਆਪਾਂ ਭਰਾ ਦਿੰਦੇ।
ਹਾਂਜੀ,
ਹੁਣ ਆਪਾਂ ਇਹਨਾਂ ਨੂੰ ਦੇ ਦਾਂਗੇ ਸਮਾਨ ਵੀ ਜਿਹਦੇ ਨਾਲ ਮੰਜਾ ਭਰਨਾ, ਸਮਾਨ ਨਾਲ ਦਵਾਂਗੇ, ਬਾਈ ਜਾ ਕੇ ਭਰ ਲੈਣਗੇ ਆਪਦਾ, ਕੋਈ ਦਿੱਕਤ ਨਹੀਂ, ਇੰਨਾ ਕੁ ਤਾਂ ਬਾਈ ਕਰ ਹੀ ਲੈਂਦੇ ਆ।
ਠੀਕ ਹੈ, ਸਮਾਨ ਨਾਲ ਦਿਓਗੇ। ਠੀਕ ਹੈ, ਠੀਕ ਹੈ। ਤੇ ਆਜੋ ਮਿੱਤਰੋ, ਹੁਣ ਵਿੱਚ ਵਿੱਚੋਂ ਵੀ ਦਿਖਾ ਦਈਏ ਤੁਹਾਨੂੰ। ਤੇ ਵਿੱਚ ਪੂਰਾ ਸਫਾਈ ਚ ਕੰਮ ਆ ਬਾਈ,
ਹਾਂ ਜੀ ਹਾਂ। ਕੰਮ ਦੇਖੋ, ਕੰਮ ਤਾਂ ਬਾਹਰੋਂ ਹੀ ਪਤਾ ਲੱਗ ਜਾਂਦਾ, ਵਿੱਚ ਦਾ ਤਾਂ ਕੌਣ ਦੇਖਦਾ ਜੀ, ਕੰਮ ਤਾਂ ਬਾਹਰੋਂ ਹੀ ਪਤਾ ਲੱਗ ਜਾਂਦਾ।
ਦੇਖ ਸਕਦੇ ਹੋ ਬਾਈ ਤੁਸੀਂ। ਵਿੱਚ ਵੀ ਸੀਸੇ ਵਾਂਗੂ ਚਮਕੀ ਜਾਂਦਾ ਟਰਾਲਾ। ਜਿਵੇਂ ਹੁਣ ਇਹ ਖੜਾ ਹੈ ਤਿਆਰ ਹੋਇਆ, ਤੇ ਜੈਕ ਕਹਿ ਲੱਗੇ ਨੇ ਇਹਨੂੰ ਦੋ ਪੱਚੀ ਪੱਚੀ ਦੇ ਦੋਨੋਂ।
ਹਾਂਜੀ ਹਾਂ। ਜੈਕ ਦੋ ਜੀ, ਪੱਚੀ ਪੱਚੀ ਦੇ ਦੋਨੋਂ। ਹਾਂਜੀ।
ਤੇ ਜਿਵੇਂ ਹੁਣ ਇਹ ਖੜਾ ਤਿਆਰ ਹੋਇਆ, ਤਕਰੀਬਨ ਕੰਪਲੀਟ ਖੜਾ, ਬਾਈ ਵੀ ਤਿਆਰ ਖੜੇ ਨੇ। ਤੁਲਮਾ ਦੇਂਗਾ ਜਾਂ ਮੂਵੀ?
ਇਹ ਤੁਲਮਾ ਵੀ ਦੇ ਦਿੰਦੇ ਆ, ਆਪਣਾ ਬਾਈਆਂ ਨਾਲ ਤੁਲਮਾ ਹੀ ਹੋਇਆ ਹੋਇਆ ਜੀ, ਛਿਆਸੀ ਰੁਪਏ ਕਿੱਲੋ ਬਾਈਆਂ ਨਾਲ ਹੋਇਆ।
ਠੀਕ ਹੈ ਜੀ, ਪਚਾਸੀ ਰੁਪਏ ਕਿੱਲੋ।
ਬਾਈ ਮੂੰਹ ਤੇ ਖੜੇ, ਬੇਸ਼ੱਕ ਪੁੱਛ ਲਓ ਜੀ, ਇਹ 'ਚ ਕੋਈ ਲੁਕੋ ਨਹੀਂ ਹੈਗਾ। ਬਾਈਆਂ ਨੂੰ ਜੋ ਆਪਾਂ ਫੋਨ ਤੇ ਦੱਸਿਆ ਸੀ ਉਹੀ ਉਰੇ ਕਿਹਾ, ਇਹ ਨਹੀਂ ਹੈ ਵੀ ਆਪਾਂ ਫੋਨ ਤੇ ਘੱਟ ਦੱਸਤਾ ਤੇ ਬਾਈਆਂ ਨੂੰ ਇੰਨੀ ਦੂਰੋਂ ਬੁਲਾ ਕੇ ਤਾਂ ਆਪਾਂ ਦੋ ਰੁਪਏ ਵਧਾਤੇ, ਉਹ ਕੰਮ ਨਹੀਂ ਹੈਗਾ ਆਪਣਾ।
ਠੀਕ ਹੈ, ਹਾਂਜੀ, ਠੀਕ ਹੈ,
ਕਈ ਕੀ ਕਰਦੇ ਨੇ, ਪਹਿਲਾਂ ਘੱਟ ਦੱਸ ਦਿੰਦੇ ਨੇ, ਜਦੋਂ ਅਗਲਾ ਇੰਨੀ ਦੂਰੋਂ ਦੋ ਸੌ ਕਿਲੋ ਤਿੰਨ ਸੌ ਕਿਲੋਮੀਟਰ ਤੋਂ ਤੁਰ ਕੇ ਆ ਜਾਂਦਾ ਤਾਂ ਉਰੇ ਆ ਕੇ ਕਹਿ ਦੇਣਗੇ ਵੀਰੇ ਅਸੀਂ ਇੰਨਾ ਨਹੀਂ ਇੰਨਾ ਲਵਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਆਪਣਾ ਉਹ ਕੰਮ ਨਹੀਂ, ਜੋ ਆਪਾਂ ਫੋਨ ਤੇ ਰੇਟ ਦੇਤਾ ਸਿਰਫ ਆਪਾਂ ਉਹੀ ਦੇਣਾ, ਚਾਹੇ ਅਗਲਾ ਆਪਾਂ ਨੂੰ ਆਨਲਾਈਨ ਸਾਈ ਪਾਵੇ, ਚਾਹੇ ਅਗਲਾ ਉਰੇ ਆ ਕੇ ਦੇਵੇ, ਉਹ ਅਗਲੇ ਦੀ ਖੁਸ਼ੀ ਆ।
ਠੀਕ, ਉਹੀ ਦੇਣਾ ਹੈ, ਉਹ ਅਗਲੇ ਦੀ ਖੁਸ਼ੀ ਹੈ, ਰੇਟ ਫਿਕਸ ਹੈ।
ਹਾਂ, ਰੇਟ ਫਿਕਸ ਆ, ਜੋ ਰੇਟ ਬਾਈਆਂ ਨੂੰ ਕਹਿਤਾ।
ਤੇ ਇਹ ਗੱਲ ਸਹੀ ਹੈ ਜੀ, ਬਾਕੀ ਛਿਆਸੀ ਰੁਪਏ ਮਿਲ ਗਿਆ।
ਹਾਂਜੀ, ਅਸੀਂ ਪਹਿਲਾਂ ਪਤਾ ਕੀਤਾ ਸੀਗਾ ਜੀ ਹੋਰ ਜਗ੍ਹਾ ਤੋਂ।
ਹਾਂਜੀ ਹਾਂਜੀ,
ਉਹਨਾਂ ਨੇ ਵੈਸੇ ਤੇ ਵੀਡੀਓ 'ਚ, ਜਿਵੇਂ ਤੁਸੀਂ ਵੀਡੀਓ ਬਣਾਉਂਦੇ ਹੋ, ਉਹਨਾਂ ਨੇ ਵੀਡੀਓ 'ਚ ਬਣਾ ਕੇ ਕੋਈ ਨੱਬੇ ਜਾਂ ਬਾਨਵੇਂ ਰੁਪਈਏ ਪਾਇਆ ਸੀਗਾ ਜੀ।
ਠੀਕ ਹੈ ਜੀ।
ਪਰ ਜਦੋਂ ਅਸੀਂ ਆ ਕੇ ਉਹਨਾਂ ਨਾਲ ਗੱਲਬਾਤ ਕੀਤੀ, ਉਹ ਫਿਰ ਪਚਾਨਵੇਂ ਰੁਪਈਏ ਮੰਗਣ ਲੱਗ ਗਏ।
ਠੀਕ ਹੈ ਜੀ।
ਤੇ ਫਿਰ ਆਪਣੇ ਬਾਈ ਨਾਲ ਆਪਣੀ ਜਾਣਕਾਰੀ ਥੋੜ੍ਹੀ ਜਿਹੀ ਹੈਗੀ ਸੀ, ਫੋਨ 'ਤੇ ਗੱਲਬਾਤ ਹੋਈ ਸੀ ਜੀ।
ਠੀਕ ਹੈ ਜੀ।
ਤੇ ਫਿਰ ਅਸੀਂ ਇਹਨਾਂ ਕੋਲ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਕਿ ਵੀ ਅਸੀਂ ਜਿਵੇਂ ਦਾ ਮਾਲ ਤੁਸੀਂ ਦੇਖ ਕੇ ਆਏ ਹੋ, ਉਵੇਂ ਦਾ ਹੀ ਮਾਲ ਤੁਹਾਨੂੰ ਅਸੀਂ ਅਠਾਸੀ ਰੁਪਈਏ 'ਚ ਤਿਆਰ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ।
ਚਲੋ ਅਸੀਂ ਥੋੜ੍ਹਾ ਬਹੁਤਾ ਹੋਰ ਇਹਨਾਂ ਨੂੰ ਕਿਹਾ ਵੀ ਜਿਵੇਂ ਆਪਾਂ ਸਾਰੇ ਕਾਹਨੂੰ ਨਹੀਂ ਆਉਂਦੇ ਹਾਂ ਵੀ ਇੱਕ ਦੋ ਰੁਪਈਏ ਸਸਤਾ ਹੋਰ ਬਣ ਜੇ, ਜਿੰਨਾ ਵੀ ਸਸਤਾ ਬਣ ਜੇ।
ਠੀਕ ਠੀਕ ਹੈ ਜੀ।
ਤੇ ਇਹਨਾਂ ਨੇ ਫਿਰ ਸੇਮ ਉਹ ਜੋ ਸਾਨੂੰ ਬਾਹਰ ਬਾਨਵੇਂ ਰੁਪਈਏ ਮਾਲ ਮਿਲਦਾ ਸੀ, ਇੱਥੇ ਸਾਨੂੰ ਇਹਨਾਂ ਨੇ ਛਿਆਸੀ ਰੁਪਈਏ ਦੇ ਹਿਸਾਬ ਨਾਲ ਤੋਲ ਕੇ,
ਛਿਆਸੀ ਰੁਪਏ ਦੇ ਹਿਸਾਬ ਨਾਲ ਪ੍ਰੋਵਾਈਡ ਕਰਤਾ।
ਹਾਂਜੀ, ਛਿਆਸੀ ਰੁਪਈਏ ਦੇ ਹਿਸਾਬ ਨਾਲ ਸਾਨੂੰ ਪ੍ਰੋਵਾਈਡ ਕੀਤਾ ਜੀ।
ਠੀਕ। ਤੇ ਹੁਣ ਟਰਾਲੇ ਕਾਫੀ ਖੜੇ ਨੇ ਬਾਈ, ਇੰਨਾ ਬਾਰੇ ਵੀ ਦੱਸ ਦੇ ਮਾੜਾ ਮਾੜਾ।
ਇਹ ਗਿਆਰਾਂ ਸਾਢੇ ਛੇ ਆ ਜੀ।
ਗਿਆਰਾਂ ਸਾਢੇ ਛੇ, ਠੀਕ ਹੈ।
ਇਹ ਮੋਗੇ ਮੋਗੇ ਕੋਲ ਪਿੰਡ ਆ ਬਾਈਆਂ ਦਾ, ਮਿੱਟੀ ਵਾਸਤੇ ਸਪੈਸ਼ਲ ਤਿਆਰ ਹੋਇਆ ਜੀ।
ਮਿੱਟੀ ਵਾਸ ਵਾਸਤੇ ਸਪੈਸ਼ਲ ਤਿਆਰ ਹੋਇਆ।
ਹਾਂ ਜੀ ਹਾਂ, ਟਾਇਰ ਬਾਈ ਆ।
ਇਹ ਚ ਵੀ ਸੇਮ ਪ੍ਰੋਸੀਜਨ ਹੈ,
ਹਾਂ ਜੀ ਹਾਂ, ਚੀਜ਼ ਸੇਮ ਆ, ਕੋਈ ਫਰਕ ਨਹੀਂ ਹੈਗਾ, ਕੋਈ ਇੱਕ ਪਰਸੈਂਟ ਵੀ ਫਰਕ ਨਹੀਂ ਹੈਗਾ।
ਸੇਮ ਚੀਜ਼ ਹੈ, ਕੋਈ ਫਰਕ ਨਹੀਂ। ਠੀਕ ਹੈ।
ਇਹਦੀ ਵੀ ਸਾਈਡ ਦਸ ਗੇਜ ਦੀ ਆ, ਇਹਦਾ ਫਰਸ਼ ਪੰਜ ਦਾ ਬਸ।
ਇਹਦੀ ਵੀ ਦਸ ਗੇਜ ਦੀ ਹੈ। ਇਹਦਾ ਫਰਸ਼ ਪੰਜ ਦਾ, ਸਾਈਡ ਦਸ ਗੇਜ ਆ ਗਈ ਤੇ ਇਹ ਹਿੱਸਾ ਸੇਮ ਆ ਗਿਆ।
ਹਾਂ ਜੀ ਹਾਂ, ਹਿੱਸਾ ਇਹਦਾ ਪੰਜ ਇੰਚ ਆ, ਉਹਦਾ ਛੇ ਆ ਜੀ, ਉਹਦਾ ਛੇ ਆ।
ਉਹਦਾ ਛੇ ਹੈ, ਇਹਦਾ ਹਿੱਸਾ ਪੰਜ ਇੰਚੀ ਹੈ।
ਕਿਉਂ ਉਹਦਾ ਇਹਦਾ ਪੰਜ ਇੰਚੀ ਆ, ਉਹ ਟਰਾਲਾ ਵੀ ਵੱਡਾ ਆ ਗਿਆ ਨਾ, ਵੱਡੇ ਟਰਾਲੇ ਕਰਕੇ ਉਹਦਾ ਹਿੱਸਾ ਥੋੜਾ ਜਿਹਾ ਮਜ਼ਬੂਤ ਕਰਤਾ ਜੀ।
ਠੀਕ ਹੈ, ਠੀਕ ਹੈ। ਤੇ ਇੱਕ ਸਿੰਗਲ ਪੰਪ।
ਹਾਂ, ਇੱਕ ਇਹ ਸਿੰਗਲ ਪੰਪ ਪਚਾਸੀ ਸੇਮ ਆ, ਦਸ ਹੀ ਇਹਦੀ ਆ, ਦਸ ਹੀ ਉਹਦੀ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂ ਜੀ,
ਇੱਕ ਭਰਾ ਨਾ ਅੱਗੇ ਟਰੈਕਟਰਾਂ ਦੇ ਗੁੱਡੀਆਂ ਅੜ ਜਾਂਦੀਆਂ ਟਾਇਰਾਂ ਦੀਆਂ।
ਨਹੀਂ ਇਹੋ ਜਿਹੀ ਕੋਈ ਦਿੱਕਤ ਨਹੀਂ ਹੈਗੀ ਜੀ ਆਪਣੇ।
ਹਾਂਜੀ, ਇਹਦੇ ਇਹਦੇ ਗਾਟਿਆਂ 'ਚ ਫਰਕ ਪਾਇਆ, ਮੱਸੀ ਗਾਟਾ ਲਾ ਰੱਖਿਆ ਨਾ
ਹਾਂ, ਮੱਛੀ ਗਾਟਾ ਜੀ, ਇਹ ਸੱਠ ਇੰਚ ਆਪਾਂ ਉੱਥੋਂ ਸੱਠ ਇੰਚ ਰੱਖਦੇ ਹਾਂ।
ਸੱਠ ਇੰਚ।
ਜੇ ਕਿਸੇ ਨੇ ਚੁਰੰਜਾ ਕਰਾਉਣੀ ਹੋਵੇ ਚੁਰੰਜਾ ਵੀ ਕਰ ਦਿੰਦੇ ਹਾਂ, ਵੈਸੇ ਮੈਕਸੀਮਮ ਸੱਠ ਆ, ਉਹਦੀ ਸੱਠ ਹੀ ਆ ਜੀ।
ਹਾਂਜੀ, ਸੱਠ ਹੀ ਹੈ।
ਹਾਂ ਜੀ ਹਾਂ, ਕੋਈ ਦਿੱਕਤ ਨਹੀਂ, ਜਿਵੇਂ ਮਰਜ਼ੀ ਬਾਈ ਚਲਾਵੇ, ਕੋਈ ਗੁੱਡੀ ਅੜਦੀ ਨਹੀਂ ਹੈਗੀ।
ਠੀਕ ਹੈ, ਠੀਕ ਹੈ ਜੀ। ਤੇ ਬਾਈਆਂ ਨੂੰ ਇੱਕ ਲੋਕੇਸ਼ਨ ਦੱਸ ਦਿਓ ਜੀ, ਆਪਾਂ ਪਹੁੰਚਣਾ ਕਿੱਥੇ ਹੈ।
ਆਪਣਾ ਸਮਾਣਾ ਸ਼ਹਿਰ ਆ ਜੀ, ਪਟਿਆਲਾ ਜ਼ਿਲ੍ਹਾ, ਆਪਣਾ ਪਿੰਡ ਆ ਜੀ ਕਕਰਾਲਾ ਭਾਈ ਕਾ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਵੈਸੇ ਤਾਂ ਆਪਣੇ ਕੋਲ ਜਿਹੜਾ ਵੀ ਗਾਹਕ ਆਉਂਦਾ ਫੋਨ ਕਰਕੇ ਆਉਂਦਾ।
ਠੀਕ ਹੈ ਜੀ।
ਹਾਂ ਜੀ ਹਾਂ,
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ?
ਮੋਬਾਈਲ ਅਠਾਨਵੇਂ ਇੱਕ ਸੌ ਇਕਵੰਜਾ ਬਾਨਵੇਂ ਇੱਕ ਸੌ ਅਠਾਰਾਂ ਜੀ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ।
ਲਓ ਵੀ ਮਿੱਤਰੋ, ਵੀਡੀਓ ਨੂੰ ਖਿੱਚ ਕੇ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆਂ। ਸਤਿ ਸ੍ਰੀ ਅਕਾਲ ਜੀ।